ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ live 'ਚ। ਅੱਜ ਕਾਫੀ ਦਿਨਾਂ ਬਾਅਦ ਮੈਂ live ਆਇਆ ਏ ਤੇ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਆਇਆ ਆਪਣੀ ਦੀਦੀ ਘਰੇ ਤੇ ਵੱਡਾ ਭਾਂਜਾ ਤੇ ਦੀਦੀ ਗਏ ਨੇ ਪੰਜਾਬ ਤੇ ਇੱਥੇ ਮਾਸੀ ਜੀ ਤੇ ਛੋਟਾ ਭਾਂਜਾ ਅੰਮ੍ਰਿਤ ਤੇ ਮੈਂ ਆ। ਤੇ ਫਿਰ ਕੁਝ ਦਿਨਾਂ ਲਈ ਮੈਂ ਇੱਥੇ ਆਪਣੀ ਦੀਦੀ ਕੇ ਆਇਆ ਤੇ ਤੁਹਾਨੂੰ ਥੋੜ੍ਹਾ ਜਿਹਾ ਵਿਊ ਦਿਖਾਉਂਦੇ ਹਾਂ। ਤੇ ਮੈਂ ਆਖਿਆ ਚਲੋ ਆਪਾਂ ਇੱਥੇ live ਆਈਏ ਕਰੀਏ, ਕਿਉਂਕਿ ਇੱਥੇ ਨਾ ਨੈਟਵਰਕ ਵਧੀਆ ਆਉਂਦਾ ਏ, ਦਿਨੇ ਦਿਨੇ ਵਧੀਆ ਆਉਂਦਾ, ਰਾਤ ਨੂੰ ਥੋੜ੍ਹਾ ਘੱਟ। ਸਾਡੇ ਉੱਧਰ ਤਾਂ ਨੈਟਵਰਕ ਇਸ਼ੂ ਬਹੁਤ ਹੈ, ਜੰਗਲ ਦਾ ਏਰੀਆ ਲਾਗੇ। ਤੇ ਇੰਡੀਆ ਕੁਝ ਹਿੰਦੂਆਂ ਦੇ ਘਰ ਵੀ ਹੈਗੇ ਇੱਥੇ। ਤੇ ਮਾਹੌਲ ਦੇਖੋ ਆਸੇ ਪਾਸੇ ਦਾ ਕੁਝ ਤੁਸੀਂ। ਅੱਜ ਤੇ ਸਾਰਾ ਦਿਨ ਇੱਦਾਂ ਹੀ ਰਿਹਾ ਦਿਨ, ਮਤਲਬ ਧੁੱਪ ਨਹੀਂ ਇੰਨੀ ਨਿਕਲੀ, ਨਿਕਲੀ ਵੀ ਸੀ ਵਿੱਚੋਂ ਵਿੱਚ, ਪਰ ਠੰਡਾ ਠੰਡਾ ਮੌਸਮ ਰਿਹਾ ਅੱਜ। ਹੁਣ ਸੂਰਜ ਥੋੜ੍ਹਾ ਜਿਹਾ ਦਿਖਣ ਡਿਆ ਏ। 5:30 ਵਜੇ ਦਾ ਟਾਈਮ ਹੋ ਗਿਆ ਹੈ। ਮੈਂ ਬੈਠਾ ਸੀ ਛੱਤ ਤੇ, ਤੇ ਅੰਮ੍ਰਿਤ ਉਹ ਰਾਹ ਤੇ ਘੁੰਮ ਰਿਹਾ, ਪਤਾ ਨਹੀਂ, ਪਹਿਲੇ ਗਿਆ ਸੀ ਗੁਰਦੁਆਰੇ ਸ਼ਹਿਰ। ਆ ਜਾਓ ਜੀ ਕੋਈ ਭੈਣ ਭਰਾ ਆ ਜਾਓ, ਕਰਦੇ ਆਂ ਗੱਲਾਂ ਬਾਤਾਂ ਆਪਾਂ ਫਿਰ। ਯਾਰ, ਵਲੌਗ ਵੀ ਥੋੜ੍ਹੇ ਨਾ ਹੁਣ ਡੇਲੀ ਅਪਲੋਡ ਨਹੀਂ ਹੋ ਪਾ ਰਹੇ, ਉਹ 2-3 ਦਿਨ ਹੋ ਗਏ, ਅੱਗੇ ਪਿੱਛੇ ਹੋ ਗਏ ਥੋੜ੍ਹੇ ਜਿਹੇ, ਮਤਲਬ ਲੇਟ ਹੋ ਗਏ ਵਲੌਗ। ਤੇ ਅੱਜ ਆਪਾਂ ਦੇਖਦੇ ਹਾਂ, ਕੋਸ਼ਿਸ਼ ਕਰਾਂਗੇ, ਬਣਾਇਆ ਤਾਂ ਹੈਗਾ ਹੀ, ਅਪਲੋਡ ਕਰਾਂਗੇ। ਤੇ ਪਲੀਜ਼ ਸਪੋਰਟ ਜ਼ਰੂਰ ਕਰੋ ਤੁਸੀਂ ਸਾਰੇ ਜਾਣੇ। ਬਸ ਯਾਰ, ਹਿੰਮਤ ਨਹੀਂ ਹਾਰਨੀ, ਆਪਣਾ ਕੰਟੈਂਟ ਪਾਉਂਦੇ ਰਹਿਣਾ ਥੋੜ੍ਹਾ ਬਹੁਤਾ, ਜਦੋਂ ਵੀ ਟਾਈਮ ਲੱਗਦਾ। ਇੱਥੇ ਤੇ ਆਪਾਂ ਫ੍ਰੀ ਹੁੰਦੇ ਜ਼ਿਆਦਾ, ਕੋਈ ਕੰਮ ਨਹੀਂ ਹੈ। ਬਸ ਦੋ ਟਾਈਮ ਗਾਈਂ ਦੀ ਧਾਰ ਕੱਢਣੀ ਹੁੰਦੀ, ਪਹਿਲੇ ਦੀਦੀ ਕੱਢਦੇ ਹੁੰਦੇ ਸੀ ਤੇ ਫਿਰ ਤਾਂ ਹੀ ਕਰਕੇ ਚਲੋ ਦੀਦੀ ਕਹਿੰਦੇ ਵੀ ਚਲੋ ਤੂੰ ਇੱਥੇ ਆ ਜਾ ਤੇ ਨਾਲੇ ਅੰਮ੍ਰਿਤ ਦਾ ਵੀ ਜੀਅ ਲੱਗਿਆ ਰਹੂਗਾ ਤੇ ਨਾਲੇ ਗਾਈਂ ਦੀ ਧਾਰ ਧੂਰ ਜਿਵੇਂ ਦੋ ਟਾਈਮ ਕੱਢਣੀ ਹੁੰਦੀ ਤੇ ਇੱਕ ਗਾਈਂ ਇਹਨਾਂ ਘਰੇ। ਚਲੋ ਥੋੜ੍ਹਾ ਜਿਹਾ ਤੁਹਾਨੂੰ ਵਿਊ ਦਿਖਾ ਦਿੰਦੇ ਹਾਂ ਆਸੇ ਪਾਸੇ ਦਾ।
ਭਈਆਂ ਦੇ ਤੇ ਬਾਕੀ ਪੰਜਾਬੀਆਂ ਦੇ। ਬਹੁਤ ਘੈਂਟ ਲੱਗਦਾ ਪਿਆ ਵਿਊ ਇਸ ਟਾਈਮ। ਟਰਾਲੀ ਭਰ ਰਹੇ ਨੇ ਉਹ, ਉਹ ਵੀ ਸਾਡੇ ਰਿਸ਼ਤੇਦਾਰ ਹੀ ਹੈ ਜਿਨ੍ਹਾਂ ਦਾ ਖੇਤ। ਤੇ ਉਹ ਪਰੇ ਘਰ, ਉਹ ਵੀ ਰਿਸ਼ਤੇਦਾਰਾਂ ਦਾ ਹੀ ਘਰ ਹੈ। ਤੇ ਉਹ ਇੱਕ ਘਰ, ਉਹ ਵੀ। ਇੱਕ ਜਣਾ ਵੇਖ ਰਿਹਾ, ਕੌਣ ਹੈ ਜੀ? ਤਿੰਨ ਜਣੇ ਦੇਖ ਰਹੇ ਆ, ਜਰੂਰ ਕਮੈਂਟ ਕਰਕੇ ਦੱਸੋ ਕੌਣ ਹੈ। ਆਪਾਂ ਯੂਪੀ ਤੋਂ ਹੈ ਤੇ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਜਰੂਰ ਦੱਸਿਓ ਕਮੈਂਟ ਵਿੱਚ, ਕਿੱਥੋਂ ਕਿੱਥੋਂ ਦੇਖ ਰਹੇ ਹੋ। ਹਾਂਜੀ, ਮੈਂ ਘੁੰਮ ਰਿਹਾ ਛੱਤ ਤੇ ਬੈਠਾ, ਟਾਈਮ ਪਾਸ ਕਰ ਰਿਹਾ। ਮੈਂ ਕਿਹਾ ਚਲੋ ਅੱਜ ਕਾਫੀ ਦਿਨ ਹੋ ਗਏ ਲਾਈਵ ਹੀ ਨਹੀਂ ਆਇਆ ਸੀ ਤੇ ਲਾਈਵ ਆਇਆ ਜਾਵੇ, ਕਿਉਂਕਿ ਇੱਥੇ ਨੈਟਵਰਕ ਵਧੀਆ ਹੈ, ਇੱਥੇ ਡਿਸਕਨੈਕਟ ਨਹੀਂ। ਤੁਹਾਨੂੰ ਛੱਤ ਤੋਂ ਦਿਖਾਉਂਦੇ ਹਾਂ ਆਸੇ-ਪਾਸੇ ਦਾ ਮਾਹੌਲ, ਜੋ ਕਿ ਬਹੁਤ ਪਿਆਰਾ। ਆਸਮਾਨ ਤੇ ਪੰਛੀ ਤਰ੍ਹਾਂ ਤਰ੍ਹਾਂ ਦੇ ਚਹਿਚਹਾ ਰਹੇ ਨੇ, ਉੱਡ ਰਹੇ ਨੇ। ਤੇ ਆਹ ਇੱਕ ਕੁੱਤੇ ਬੈਠੇ ਦੋ। ਉਹ ਅੰਮ੍ਰਿਤ ਟਹਿਲਣ ਡਿਆ ਸੜਕ ਤੇ ਫੋਨ ਤੇ। ਲੱਗਾ ਹੋਣਾ ਕਿਸੇ ਸਹੇਲੀ ਸਹੂਲੀ ਨਾਲ ਹੋਰ, ਤਾਂ ਹੀ ਪਰੇ ਚਲੇ ਗਿਆ। ਇੱਕ ਜਣਾ ਦੇਖ ਰਿਹਾ, ਕੌਣ ਦੇਖ ਰਿਹਾ, ਕਮੈਂਟ ਕਰਕੇ ਵੀ ਜਰੂਰ ਦੱਸਿਓ। ਪਲੀਜ਼ ਲਾਈਕ ਜਰੂਰ ਕਰ ਦਿਓ ਵੀਡੀਓ ਨੂੰ। ਸਕਰੀਨ ਨੂੰ ਦੋ ਵਾਰੀ ਕਲਿੱਕ ਕਰਕੇ ਜਰੂਰ ਕਰ ਦਿਓ ਲਾਈਕ ਵੀਡੀਓ ਨੂੰ।
ਗੰਨੇ ਦੀ ਟਰਾਲੀ ਭਰੀ ਜਾ ਰਹੀ ਹੈ ਉੱਧਰ ਖੇਤ 'ਚ। ਕੀ ਕਹਿ ਰਹੇ ਮਾਸੀ ਜੀ? ਕੀ ਕਹਿ ਰਹੇ?
ਮੈਂ ਕਿਹਾ ਗਾਂ ਚੋ ਲੈ।
ਹਾਂਜੀ, ਚੋ ਲੱਗਾ।
ਕਿਸੇ ਨੇ।
ਹਾਂਜੀ। ਹਾਂਜੀ। ਜੀ, ਮੈਂ ਕੱਢ ਲਾਂ ਗਾਈਂ ਦੀ ਧਾਰ ਤੇ ਵਲੌਗ ਨੂੰ ਆਪਾਂ, ਲਾਈਵ ਨੂੰ ਇੱਥੇ ਐਂਡ ਕਰਦੇ ਹਾਂ। ਤੇ ਫਿਰ ਆਇਆ ਕਰਾਂਗੇ ਹੁਣ ਰੋਜ਼ ਲਾਈਵ। ਸਪੋਰਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰ ਦਿਓ ਲਾਈਵ ਨੂੰ। ਤੇ ਠੀਕ ਹੈ, ਬਾਏ ਬਾਏ ਦੋਸਤੋ।